ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਸੌ ਸੱਠ ਗ੍ਰਾਮ ਹੈਰੋਇਨ ਅਤੇ ਵੀਹ ਹਜ਼ਾਰ ਡਰੱਗ ਮਨੀ ਸਮੇਤ ਔਰਤ ਕਾਬੂ। ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਔਰਤ ਨੂੰ ਚਾਰ ਸੌ ਸੱਠ ਗ੍ਰਾਮ ਹੈਰੋਇਨ ਅਤੇ ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਰਾਜੇਸ਼ ਕੱਕੜ ਨੇ ਦੱਸਿਆ ਕਿ ਮਾਨਯੋਗ ਸ੍ਰੀ ਸੁਹੇਲ ਕਾਸਿਮ ਮੀਰ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਬਟਾਲਾ, ਗੁਰਪ੍ਰਤਾਪ ਸਿੰਘ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੀਆਂ ਹਦਾਇਤਾਂ ਅਨੁਸਾਰ ਭੈੜੇ ਅਨਸਰਾਂ ਅਤੇ ਨਸ਼ੇ ਦੇ ਸਮਗਲਰਾਂ ਖਿਲਾਫ ਕੀਤੀ ਗਈ ਕਾਰਵਾਈ ਅਨੁਸਾਰ ਥਾਣਾ ਘੁਮਾਣ ਦੇ ਮੁਖੀ ਐਸਐਚਓ ਬਿਕਰਮ ਸਿੰਘ ਵੱਲੋਂ ਸਮੇਤ ਸੀਆਈਏ ਸਟਾਫ ਬਟਾਲਾ ਦੇ ਕਰਮਚਾਰੀ ਗਸ਼ਤ ਦੇ ਸੰਬੰਧ ਵਿੱਚ ਪਿੰਡ ਭੋਮਾ ਗਏ ਸਨ, ਜਿੱਥੇ ਇੱਕ ਔਰਤ ਪਵਨਦੀਪ ਕੌਰ ਪਤਨੀ ਅੰਮ੍ਰਿਤਪਾਲ ਸਿੰਘ ਵਾਸੀ ਭੋਮਾ ਨੂੰ ਚਾਰ ਸੌ ਸੱਠ ਗ੍ਰਾਮ ਹੈਰੋਇਨ ਅਤੇ ਇੱਕ ਕੰਪਿਊਟਰ ਕੰਡਾ ਅਤੇ ਵੀਹ ਹਜ਼ਾਰ ਰੁਪਏ ਭਾਰਤੀ ਕਰੰਸੀ ਡਰੱਗ ਮਨੀ ਸਮੇਤ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਪਵਨਦੀਪ ਕੌਰ ਨੇ ਦੱਸਿਆ ਕਿ ਉਸ ਨੇ ਇਹ ਹੈਰੋਇਨ ਲਵਪ੍ਰੀਤ ਸਿੰਘ ਉਰਫ ਭੋਲਾ ਪੁੱਤਰ ਗੁਰਜੀਤ ਸਿੰਘ ਵਾਸੀ ਭੋਮਾ ਕੋਲੋਂ ਖਰੀਦੀ ਹੈ। ਉਨ੍ਹਾਂ ਦੱਸਿਆ ਕਿ ਪਵਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਅਤੇ ਹੋਰ ਪੁੱਛਗਿੱਛ ਜਾਰੀ ਹੈ। FAST NEWS ਚੌਵੀ TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਨਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਿਆਂ ਵਿਰੁੱਧ ਯੁੱਧ ਨੂੰ ਉਸ ਸਮੇਂ ਬੜਾ ਵੱਡਾ ਹੁਲਾਰਾ ਮਿਲਿਆ ਜਦੋਂ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ S DSP SPD ਸਾਹਿਬ ਦੀ ਸਹੋਤਾ ਸਾਹਿਬ ਦੀ ਜਿਹੜੀ ਸਾਡੀ ਡਾਇਰੈਕਸ਼ਨਸ ਤੇ ਹਨ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹੋਈ ਜਦੋਂ ਉਹਨਾਂ ਨੇ ਇੱਕ ਭੋਮਾ ਦੀ ਇੱਕ ਔਰਤ ਨੂੰ ਚਾਰ ਸੌ ਸੱਠ ਗ੍ਰਾਮ ਦੇ ਨਾਲ ਚਾਰ ਸੌ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਇਹ ਲੇਡੀ ਦਾ ਨਾਮ ਪਵਨਦੀਪ ਕੌਰ ਹੈ ਤੇ ਜਿਹੜੀ ਕੋਈ ਬਰਾਮਦ ਹੈਰੋਇਨ ਹੋਈ ਹੈ, ਉਹਦੇ ਨਾਲ ਨਾਲ ਇਹਦੇ ਕੋਲ ਇੱਕ ਇਹ ਕੰਡਾ ਜਿਹਨੂੰ ਜਿਹਨੂੰ ਉਹ ਤੋਲ ਕੇ ਵੇਚਦੀ ਸੀ ਤੇ ਨਾਲ ਡਰੱਗ ਮਨੀ ਵੀਹ ਹਜ਼ਾਰ ਰੁਪਈਆ ਬਰਾਮਦ ਹੋਈ ਹੈ। ਇਸ ਦੱਸਣਯੋਗ ਹੈ ਕਿ ਜਿੱਥੋਂ ਇਹ ਲੈਂਦੀ ਸੀ, ਉਦੋਂ ਵੀ ਨਾਲ ਉਹ ਵੀ ਪਰਚੇ 'ਚ ਬੰਦਾ ਇਨਵੋਲਵ ਹੈ ਤੇ ਜਿਹੜਾ ਇਹਦਾ ਜਿਹੜਾ ਇਹਦਾ ਪਤੀ ਹੈ, ਜਿਹੜਾ ਅੰਮ੍ਰਿਤਪਾਲ ਕੌਰ, ਜਿਹਤੇ ਆਲਰੇਡੀ ਸੱਤ ਪਰਚੇ ਨੇ, ਉਹ ਤੋਂ ਇਸ ਟਾਈਮ ਉਹ ਜੇਲ੍ਹ ਵਿੱਚ ਬੰਦ ਹੈ ਲੁਧਿਆਣੇ, ਉਹ ਵੀ ਇਸੇ ਮਾਮਲੇ ਵਿੱਚ ਇਹਦੇ ਨਾਲ ਹੀ ਇਨਵੋਲਵ ਹੈ, ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਤਰ੍ਹਾਂ ਹੋਰ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ।
ਸਰ, ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ, ਐਨਡੀਪੀਐਸ ਦੇ ਜਾਂ ਹੋਰ ਵੀ?
ਇਹਦੇ ਨਾਲ ਇਹਦੇ ਤੇ ਤਿੰਨ ਸੌ ਦੋ ਦੇ ਜਾਂ ਹੋਰ ਵੈਰੀਅਸ ਜਿਹੜੀਆਂ ਹੈਗੀਆਂ ਸੈਕਸ਼ਨਸ ਜਿਹੜੀਆਂ, ਉਹਦੇ ਪਰਚੇ ਦਸ ਰਜਿਸਟਰ ਨੇ ਤੇ ਇਹਦੇ ਜਿਹੜੀ ਲੇਡੀ ਹੈ, ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। ਦੋ ਦਿਨ ਦਾ ਰਿਮਾਂਡ ਅਸੀਂ ਸਾਨੂੰ ਮਿਲਿਆ ਜੋ ਦੱਸਿਆ ਸਾਹਿਬ ਨੇ। ਇਸੇ ਦੌਰਾਨ ਦਾ ਅਸੀਂ ਹੋਰ ਵੈਰੀਅਸ ਜਿਹੜੀ ਬਰੀਕ ਵੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਖੁਲਾਸੇ ਹੋਣਗੇ ਤੁਹਾਨੂੰ ਸ਼ੇਅਰ ਕਰਾਂਗੇ।
ਸਰ, ਇਹਦੇ 'ਚ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਇਹਦੇ ਨਾਲ ਹੋਰ ਵੀ ਕੋਈ ਸਾਥੀ ਸੀ ਜਿਹੜਾ ਕੰਮ ਕਰਦਾ ਨਾਲ?
ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹਦਾ ਸਾਥੀ ਸੀ ਇੱਕ ਲਵਪ੍ਰੀਤ, ਉਹ ਵੀ ਨਾਲ ਇਨਵੋਲਵ ਸੀ।
ਉਹ ਵੀ ਪਰਚੇ ਦੇ ਨਾਲ ਸ਼ਾਮਲ ਹੈ। ਇਹਦਾ ਪਤੀ ਜਿਹੜਾ ਜਿਹੜਾ ਉਹ ਵੀ, ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ, ਉਹ ਵੀ ਪਰਚੇ ਉਹ ਵੀ ਪਰਚੇ 'ਚ ਸ਼ਾਮਲ ਹੈ।
ਇਹ ਕਿੱਥੋਂ ਫੜਿਆ ਜੀ ਇਹਨੂੰ?
ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹੀ ਗ੍ਰਿਫਤਾਰ ਕੀਤਾ।